ਬਹੁਤ ਹੀ ਸਤਿਕਾਰਯੋਗ ਸ਼ਹਿਰ ਨਿਵਾਸੀ ਭੈਣੋ ਤੇ ਭਰਾਵੋ, ਨਮਸਕਾਰ। ਦੋਸਤੋ, ਜੋ ਰੇਲਵੇ ਦੀਆਂ ਮੰਗਾਂ ਨੂੰ ਲੈ ਕੇ ਓਵਰਬ੍ਰਿਜ ਫਾਟਕ 115 ਖੁੱਲ੍ਹਾ ਰਹੇ ਤੇ ਅੰਡਰਬ੍ਰਿਜ ਦੀ ਮੰਗ ਨੂੰ ਲੈ ਕੇ ਸਾਡਾ ਸੰਘਰਸ਼ ਚੱਲ ਰਿਹਾ ਸੀ, ਜਿਸ ਦੀ ਕਿ ਆਪਾਂ ਸ਼ਨੀਵਾਰ ਨੂੰ ਬੰਦ ਦੀ ਕਾਲ ਦਿੱਤੀ ਹੋਈ ਸੀ, ਉਸ ਸੰਬੰਧੀ ਅੱਜ ਨਗਰ ਕੌਂਸਲ ਦੇ ਪ੍ਰਧਾਨ ਰੂਬੀ ਬਰਾੜ ਜੀ ਦੀ ਅਗਵਾਈ 'ਚ ਮੀਟਿੰਗ ਹੋਈ। ਮੀਟਿੰਗ ਵਿੱਚ ਤੁਸੀਂ ਦੇਖ ਰਹੇ ਹੋ ਹਾਜ਼ਰ ਸਾਰਿਆਂ ਨੇ ਜੋ ਫੈਸਲਾ ਹੋਇਆ ਹੈ, ਕਿਉਂਕਿ ਰੇਲਵੇ ਦੇ ਉੱਚ ਅਧਿਕਾਰੀਆਂ ਨਾਲ ਗੱਲਬਾਤ ਚੱਲ ਰਹੀ ਹੈ। ਸੋਮਵਾਰ ਨੂੰ ਅੰਬਾਲਾ ਡਿਵੀਜ਼ਨ ਦੇ ਜਿਹੜੇ ਹੈਗੇ ਆ ਡਿਪਟੀ ਚੀਫ ਸਾਹਿਬ ਆ ਰਹੇ ਆ। ਉਹ ਕਹਿੰਦੇ ਕਿ ਸ਼ਨੀਵਾਰ ਨੂੰ ਤੁਸੀਂ ਰੇਲਾਂ ਨਾ ਰੋਕੋ, ਸੋਮਵਾਰ ਨੂੰ ਮੈਂ ਖੁਦ ਆ ਰਿਹਾ। ਅੱਜ ਵੀ ਉਹ ਨੋਇਡਾ ਜਾ ਕੇ ਜੋ ਪੁਲ ਦਾ ਸਮਾਨ ਬਣ ਰਿਹਾ ਸੀ ਉਹ ਦੇਖ ਕੇ ਆਏ ਆ। ਉਸ ਸੰਬੰਧੀ ਆਪਣਾ ਮੀਟਿੰਗ ਕਰਨ ਲਈ ਸੋਮਵਾਰ ਨੂੰ ਆ ਰਹੇ ਆ। ਸੋ ਜਿਹੜਾ ਸੰਘਰਸ਼ ਦਾ ਅਗਲਾ ਬਿਗਲ ਹੈ, ਉਹ ਆਪਣੇ ਕੋਲ ਕੀ ਪ੍ਰਪੋਜ਼ਲ ਲੈ ਕੇ ਆਉਂਦੇ ਆ, ਕੀ ਨਹੀਂ ਲੈ ਕੇ ਆਉਂਦੇ, ਉਹ ਸੋਮਵਾਰ ਤੋਂ ਬਾਅਦ ਦੱਸੀ ਜਾਊਗੀ। ਜਿਹੜਾ ਇੱਕ ਵਾਰ ਜਿਹੜਾ ਆਪਣਾ ਸ਼ਨੀਵਾਰ ਦਾ ਜਿਹੜਾ ਸਿਸਟਮ ਸੀਗਾ ਰੇਲਾਂ ਰੋਕਣ ਦਾ, ਉਹ ਸੋਮਵਾਰ ਦੀ ਮੀਟਿੰਗ ਤੋਂ ਬਾਅਦ ਹੀ ਤੈਅ ਹੋਏਗਾ ਵੀ ਗੱਲ ਕਿਹੜੇ ਪਾਸੇ ਨੂੰ ਮੋੜ ਲੈਂਦੀ ਹੈ। ਤੇ ਹੁਣ ਮੈਂ ਬੇਨਤੀ ਕਰਦਾ ਰੂਬੀ ਬਰਾੜ ਜੀ, ਇਹ ਵੀ ਵਿਚਾਰਾਂ ਸਾਂਝੀਆਂ ਕਰਨ।
ਮਾਈਕ।
ਅੱਜ ਜਿਹੜੀ ਇਹ ਮੀਟਿੰਗ ਹੋਈ ਆ, ਜਿਹੜੀ ਆਪਣੀ ਕਮੇਟੀ ਦੀ, ਜਿਹੜੀ ਰੇਲਵੇ ਫਾਟਕ ਸੰਘਰਸ਼ ਕਮੇਟੀ ਦੀ, ਇਹਦੇ 'ਚ ਜਿਹੜਾ ਹੁਣ ਸਾਰਿਆਂ ਵੱਲੋਂ ਫੈਸਲਾ ਲਿਆ ਗਿਆ, ਉਹ ਇਹ ਹੈ ਕਿ ਜਿਹੜੀ ਚੀਫ ਸਾਹਿਬ ਨਾਲ ਗੱਲ ਹੋਈ ਹੈ, ਡਿਪਟੀ ਚੀਫ ਹੈ ਜਿਹੜੇ, ਉਹ ਸੋਮਵਾਰ ਨੂੰ ਆ ਜਾਣਗੇ। ਜੇ ਉਹ ਆਪਣੀਆਂ ਮੰਗਾਂ ਤੇ ਜੇ ਖਰੇ ਨਹੀਂ ਉਤਰਦੇ ਤਾਂ ਆਪਾਂ ਅਗਲਾ ਸੰਘਰਸ਼ ਵਿੱਢ ਸਕਦੇ ਹਾਂ। ਪਰ ਜਿਹੜੀ ਇਹ ਹੈਗੀ ਆ ਰਤਨ ਧਾਲੀਵਾਲ ਜੀ, ਆਪਣੇ ਜਿਹੜੇ ਸੀਨੀਅਰ ਪੱਤਰਕਾਰ ਨੇ, ਇਹਨਾਂ ਨਾਲ ਰਵਨੀਤ ਬਿੱਟੂ ਜੀ ਦੀ ਵੀ ਗੱਲ ਹੋਈ ਹੈ ਤੇ ਜਿਹੜੇ ਡਿਪਟੀ ਚੀਫ ਆ ਉਹਨਾਂ ਦੀ ਵੀ ਗੱਲ ਹੋਈ ਹੈ। ਹੁਣ ਇਹਨਾਂ ਨੇ ਕਾਲ ਵੀ ਕੀਤੀ ਸੀ ਉਹਨਾਂ ਨੂੰ, ਉਹ ਸੋਮਵਾਰ ਨੂੰ ਲਗਭਗ ਸਵੇਰੇ 11 ਵਜੇ ਆ ਜਾਣਗੇ ਤੇ ਅਗਲੀ ਜੋ ਵੀ ਕਾਰਵਾਈ ਹੋਊਗੀ ਉਹਨਾਂ ਨਾਲ ਆਪਣੀ ਮੀਟਿੰਗ 'ਚ ਜੋ ਗੱਲਬਾਤ ਹੋਊਗੀ ਉਹਦੇ ਤੋਂ ਅੱਗੇ ਪਤਾ ਕਰ ਸਕਦੇ।
ਜਾਣੀ ਜਿਹੜਾ ਸ਼ਨੀਵਾਰ ਦਾ ਰੇਲ ਰੋਕਣ ਵਾਲਾ ਸੰਘਰਸ਼ ਕਰਨਾ ਸੀਗਾ, ਉਹ ਫਿਲਹਾਲ ਪੋਸਟਪੋਨ ਕਰ ਦਿੱਤਾ ਗਿਆ ਜੀ?
ਉਹ ਹੁਣ ਜਦੋਂ ਉਹਨਾਂ ਨੇ ਆਪਾਂ ਨੂੰ ਸੋਮਵਾਰ ਦਾ ਟਾਈਮ ਦਿੱਤਾ ਹੈਗਾ ਉਹ ਕਿਉਂਕਿ ਨਹੀਂ ਤਾਂ ਸ਼ਨੀਵਾਰ ਨੂੰ ਵੀ ਆ ਜਾਂਦੇ, ਉਹਨਾਂ ਦਾ ਕੋਈ ਰੁਝੇਵੇਂ ਹੋਣਗੇ, ਉਹਦੇ ਕਰਕੇ ਉਹਨਾਂ ਨੇ ਆਪਾਂ ਨੂੰ ਸੋਮਵਾਰ ਦਾ ਟਾਈਮ ਦਿੱਤਾ।
ਜੀ।
ਤਾਂ ਕਰਕੇ ਜੇ ਹੁਣ ਆਪਾਂ ਕੋਈ ਉਦੋਂ ਪਹਿਲਾਂ ਕੋਈ ਸੰਘਰਸ਼ ਦੀ ਗੱਲ ਕਰਦੇ ਹਾਂ ਤਾਂ ਉਹ ਮੇਰੇ ਹਿਸਾਬ ਨਾਲ ਮੈਨੂੰ ਨਹੀਂ ਲੱਗਦਾ ਕਿ ਉਹ ਆਪਣੀ ਕੋਈ ਵਧੀਆ ਗੱਲ ਹੋਊ।
ਕਿਉਂਕਿ ਆਪਾਂ ਰੇਲਵੇ ਤੋਂ ਹੋਰ ਵੀ ਮੰਗਾਂ ਮਨਵਾਉਣੀਆਂ ਹੈ, ਜਿਹੜਾ B115 ਫਾਟਕ ਹੈ ਉਹ ਪਹਿਲਾਂ ਵਾਂਗ ਖੁੱਲ੍ਹਾ ਰਹੇ ਤੇ ਕਿਉਂਕਿ ਡਬਲ ਲਾਈਨ ਹੋਣ ਕਰਕੇ ਗੱਡੀਆਂ ਦੀ ਆਮਦ ਵੀ ਕਾਫੀ ਹੋ ਜੂਗੀ, ਇਸ ਕਰਕੇ ਸਾਡੀ ਅੰਡਰ ਪੁਲ ਦੀ ਪ੍ਰਪੋਜ਼ਲ ਹੈ। ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਵੀ ਸਾਨੂੰ ਅੰਡਰ ਪੁਲ ਵੀ ਦਿੱਤਾ ਜਾਵੇ। ਤਾਂ ਕਰਕੇ ਜਿਹੜਾ ਸੰਘਰਸ਼ ਹੈ ਅਸੀਂ ਥੋੜ੍ਹਾ ਜਿਹਾ ਉਹਨਾਂ ਦੀ ਬੇਨਤੀ ਦੇ ਉੱਤੇ ਜਿਹੜਾ ਹੈਗਾ ਸੋਮਵਾਰ ਨੂੰ ਮੀਟਿੰਗ ਤੋਂ ਬਾਅਦ ਦੇ ਉੱਪਰ ਹੀ ਡਿਪੈਂਡ ਕੀਤਾ ਵੀ ਕੀ ਹੋਊਗਾ।
ਹੁਣ ਮੈਂ ਗੋਇਲ ਸਾਹਿਬ ਨੂੰ ਬੇਨਤੀ ਕਰਦਾ ਜਾਂ ਧਾਰੀਵਾਲ ਸਾਹਿਬ ਨੂੰ ਬੇਨਤੀ ਕਰਦਾ, ਕਿਉਂਕਿ ਇਹਨਾਂ ਦੀ ਜਿਹੜੀ ਗੱਲਬਾਤ ਹੋਈ ਸੀ, ਇਹ ਵੀ ਆਪਣੇ ਮੁਖੋਂ ਉਹ ਸਾਰੀ ਗੱਲਬਾਤ ਦੱਸਣ।
ਬਸ ਠੀਕ ਹੈ ਜੀ, ਹਾਂਜੀ, ਮੈਂ ਸਾਰੇ ਜਿਹੜੇ ਰਾਮਪੁਰਾ ਫੂਲ ਦੇ ਨਗਰ ਨਿਵਾਸੀ ਆ ਤੇ ਇਲਾਕੇ ਦੇ ਨਗਰ ਨਿਵਾਸੀ, ਉਹਨਾਂ ਨੂੰ ਦੱਸਣਾ ਚਾਹੁੰਦੇ ਆ ਵੀ ਮਿਨਿਸਟਰੀ ਰੇਲਵੇ ਦੇ ਨਾਲ ਸਾਡੀ ਗੱਲਬਾਤ ਹੋ ਚੁੱਕੀ ਆ ਤੇ ਉਹ ਸੋਮਵਾਰ ਨੂੰ, ਯਾਨੀ ਕਿ ਮੰਡੇ ਨੂੰ ਉਹ ਵਿਜ਼ਿਟ ਕਰ ਰਹੇ ਆ। ਡਿਪਟੀ ਚੀਫ ਰਜਿੰਦਰ ਗਰਗ ਜੀ ਵਿਜ਼ਿਟ ਕਰਨਗੇ ਰਾਮਪੁਰਾ ਫੂਲ ਤੇ ਉਹਨਾਂ ਨੇ ਭਰੋਸਾ ਦਵਾਇਆ ਗਾ ਵੀ ਇਹਦਾ ਜਿਹੜਾ ਕੰਮ ਆ ਉਹ ਆਉਣ ਵਾਲੇ 3 ਮਹੀਨਿਆਂ ਦੇ ਵਿੱਚ ਉਹ ਕੰਪਲੀਟ ਕਰ ਦਾਂਗੇ। ਬਾਕੀ ਜਿਹੜੀ ਕਮੇਟੀ ਬਣੀ ਆ, ਕਮੇਟੀ ਉਹਨਾਂ ਦੇ ਨਾਲ ਮੀਟਿੰਗ ਕਰੂਗੀ। ਜਿਹੜੀ ਹੋਰ ਕੋਈ ਪ੍ਰਪੋਜ਼ਲ ਆ, ਚਾਹੇ ਉਹ ਥੱਲੜਾ ਦਾ ਜਿਹੜਾ ਪਾਥਵੇ ਆ ਉਹਨੂੰ ਗੋ ਔਨ ਰੱਖਣਾਗਾ, ਰਨ ਦੇ ਵਿੱਚ ਰੱਖਣਾਗਾ ਆਪਾਂ, ਚਾਹੇ ਆਟੋ ਰਿਕਸ਼ਾ ਲਈ, ਰਿਕਸ਼ਾ ਲਈ ਜਾਂ ਪੈਦਲ ਲਈ, ਤਾਂ ਉਹ ਅਸੀਂ ਇੱਕ ਉਹਨਾਂ ਨੂੰ ਮੈਮੋਰੈਂਡਮ ਦੇਵਾਂਗੇ। ਤੇ ਦੂਸਰਾ ਜਿਹੜਾ ਕੋਈ ਅੰਡਰ ਬ੍ਰਿਜ ਦਾ ਜਾਂ ਕੋਈ ਹੋਰ ਲੋਹੇ ਦੇ ਪੁਲ ਦਾ ਹੈਗਾ, ਜਿਵੇਂ ਸ਼ਹਿਰ ਵਾਸੀ ਕਹਿਣਗੇ, ਉਹ ਅਸੀਂ ਪ੍ਰਪੋਜ਼ਲ ਦੇਵਾਂਗੇ। ਪਰ ਜਿਹੜੀ ਪਹਿਲੀ ਪ੍ਰਾਇਓਰਟੀ ਰਹੂਗੀ ਉਹ ਇਸ ਗੱਲ ਨੂੰ ਲੈ ਕੇ ਹੀ ਰਹੂਗੀ ਵੀ ਉਹ ਸਾਨੂੰ ਇੱਕ ਤਸੱਲੀ ਬਖਸ਼ ਜਾਂ ਰਿਟਨ ਦੇ ਵਿੱਚ ਜਾਂ ਆਪਦੇ ਮੁਖੋਂ ਮੀਡੀਆ ਦੇ ਸਾਹਮਣੇ ਇਹ ਦੱਸ ਕੇ ਜਾਣ ਵੀ ਜਿਹੜਾ ਪੁਲ ਦਾ ਕੰਮ ਆ ਉਹ ਕਦੋਂ ਪੂਰਾ ਹੋਊਗਾ, ਉਹਦੀ ਕੀ ਇੱਕ ਟਾਈਮ ਲਿਮਿਟ ਹੋਊਗੀ, ਟਾਈਮ ਬੌਂਡ, ਇੱਕ ਟਾਈਮ ਸੀਮਾ ਦੇ ਵਿੱਚ ਉਹ ਕੰਮ ਪੂਰਾ ਹੋਊਗਾ। ਤੇ ਦੂਜਾ ਜਿਹੜਾ ਜਿੰਨਾ ਟਾਈਮ ਕੰਮ ਇਹ ਚੱਲੂਗਾ, ਓਨਾ ਟਾਈਮ ਜਿਹੜਾ ਥੱਲੇ ਬੱਚੇ ਜਾ ਰਹੇ ਆ ਜਾਂ ਕੋਈ ਵੀ ਵਿਅਕਤੀ ਵਿਸ਼ੇਸ਼ ਜਾ ਰਿਹਾ ਹੈਗਾ, ਉਹਦੀ ਜਿਹੜੀ ਸੈਕੰਡ ਆਪਸ਼ਨ ਆ ਉਹ ਕੀ ਰਹੂਗੀ। ਉਹਨਾਂ ਨੇ ਭਰੋਸਾ ਦਵਾਇਆ ਹੈਗਾ। ਸੋ ਮੰਡੇ ਨੂੰ ਆਪਾਂ ਨੂੰ ਵਿਜ਼ਿਟ ਕਰ ਰਹੇ ਆ, ਜਿਹੜੀ ਕਮੇਟੀ ਆ ਉਹਨਾਂ ਨੂੰ ਮੀਟਿੰਗ ਮਿਲੂਗੀ। ਅਸੀਂ ਉਸ ਤੋਂ ਬਾਅਦ ਜਿਹੜਾ ਸੁਨੀਲ ਬਿੱਟਾ ਜੀ ਜਾਂ ਜਿਹੜੀ ਕਮੇਟੀ ਬਣੀ ਆ ਉਹ ਤੁਹਾਨੂੰ ਦੱਸ ਦੂਗੀ ਜਦੋਂ ਮੰਡੇ ਤੋਂ ਬਾਅਦ ਮੀਟਿੰਗ ਹੋਊਗੀ। ਜੇ ਮੀਟਿੰਗ ਨਹੀਂ ਹੁੰਦੀ, ਪੋਸਟਪੋਨ ਹੁੰਦੀ ਹੈ, ਕਿਹੜੇ ਦਿਨ ਹੁੰਦੀ ਆ ਉਹਦਾ ਵੀ ਦੱਸਾਂਗੇ। ਜੇ ਕੋਈ ਸਾਡੀ ਗੱਲ ਨਹੀਂ ਸੁਣਦਾ, ਕਮੇਟੀ ਦੀ ਗੱਲ ਜਾਂ ਸ਼ਹਿਰ ਵਾਸੀਆਂ ਦੇ ਅਕੋਰਡਿੰਗ ਨਹੀਂ ਸਿਸਟਮ ਚੱਲੂਗਾ, ਖਾਸ ਕਰਕੇ ਇਹ ਪੁਲ ਦੇ ਬੰਨ ਨੂੰ ਲੈ ਕੇ ਜਾਂ ਸੈਕੰਡ ਆਪਸ਼ਨ ਨੂੰ ਲੈ ਕੇ ਜਿਹੜੀ ਥੱਲੋਂ, ਫਿਰ ਅਸੀਂ ਜਿਹੜਾ ਅਗਲਾ ਸੰਘਰਸ਼ ਆ ਉਹ ਵਿੱਢਾਂਗੇ। ਧੰਨਵਾਦ ਜੀ।
ਬਰਾੜ ਸਾਹਿਬ ਕੁਝ ਹੋਰ ਵੀ ਕਹਿਣਾ ਚਾਹੁੰਦੇ ਸੀਗੇ?
ਹਾਂ, ਮੈਂ ਇਹ ਵੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਸੀਂ ਸੋਮਵਾਰ ਨੂੰ ਮਿਊਨਿਸਪਲ ਕਮੇਟੀ ਵਿੱਚ ਮੀਟਿੰਗ ਰੱਖੀ ਹੈ, ਜੋ ਕਿ ਅਸੀਂ ਇਹਦੇ ਵਿੱਚ ਤਿੰਨੇ ਮਤੇ ਵੀ ਪਾਵਾਂਗੇ ਤੇ ਮਤੇ ਪਾ ਕੇ ਅਸੀਂ ਰੇਲਵੇ ਮਿਨਿਸਟਰੀ ਨੂੰ ਭੇਜ ਦਾਂਗੇ ਕਿ ਸਾਡੇ ਸ਼ਹਿਰ ਦੀਆਂ ਇਹ ਜਿਹੜੀਆਂ ਇਹ ਮੰਗਾਂ ਨੇ ਉਹਨਾਂ ਬਾਰੇ, ਤੇ ਉਹਦੇ ਤੇ ਮਿਨਿਸਟਰੀ ਗੌਰ ਵੀ ਕਰੂਗੀ। ਭਰੋਸਾ।
ਜੀ।